ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕੁਮ। ਆ ਜੋ ਮੇਰੇ ਤੁਸੀਂ ਪਿੱਛੇ ਦੇਖ ਰਹੇ ਹੋ ਨਾ, ਤੁਹਾਨੂੰ ਮੈਂ ਚੰਗੀ ਤਰ੍ਹਾਂ ਹੀ ਦਿਖਾ ਦਿੰਦਾ। ਆ ਜੋ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਜ਼ਿਆਦਾ ਪੁਰਾਣੀ ਮਸੀਤ ਬਣੀ ਹੋਈ ਹੈ। ਬਜ਼ੁਰਗਾਂ ਨੂੰ ਪੁੱਛਿਆ, ਕਹਿੰਦੇ ਤਕਰੀਬਨ ਇੱਕ ਸੌ ਸਤਾਈ ਸਾਲ ਪੁਰਾਣੀ ਹੈ। ਤੇ ਤੁਸੀਂ ਦੇਖੋ, ਇਹਦੇ ਵਿੱਚ ਪਾਕਿਸਤਾਨ ਦੇ ਵਿੱਚ ਨਾ ਬੜੇ ਗੁਰਦੁਆਰੇ ਹੈਗੇ ਜਿਨ੍ਹਾਂ ਤੇ ਜਾਂ ਤਾਂ ਕਬਜ਼ਾ ਹੋ ਗਿਆ ਤੇ ਜਾਂ ਢਾਹ ਦਿੱਤੇ ਤੇ ਜਾਂ ਉੱਥੇ ਡੰਗਰ ਵਗੈਰਾ ਬੰਨ੍ਹੇ ਆ ਲੋਕਾਂ ਦੇ, ਹਨਾ। ਪਰ ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਚੰਗੇ ਤਰੀਕੇ ਨਾਲ ਹੀ ਦਿਖਾ ਦੇਵਾਂ। ਇਸ ਮਸੀਤ ਦੇ ਉੱਤੇ ਕਿਸੇ ਨੇ ਵੀ ਕਬਜ਼ਾ ਨਹੀਂ ਕੀਤਾ, ਅਜੇ ਤੱਕ ਵੀ ਤਕਰੀਬਨ ਖਾਲੀ ਪਈ ਹੈ ਇਹ। ਤੇ ਮੁਸਲਮਾਨ ਭਰਾ ਪੰਜਾਬ 'ਚ ਬਹੁਤ ਆ, ਪਰ ਇੱਕੋ ਇੱਕ ਪੰਜਾਬੀਆਂ ਦੀ ਖਾਸੀਅਤ ਆ, ਪੰਜਾਬ ਭਾਵੇਂ ਦੋ ਟੋਟੇ ਹੋ ਗਿਆ, ਪਰ ਇਹਨਾਂ ਨੇ ਧਾਰਮਿਕ ਸਥਾਨ ਕਿਸੇ ਦੇ ਢਾਏ ਨਹੀਂ ਅੱਜ ਤੱਕ। ਜਿਹਦਾ ਵੀ ਰਾਜ ਆਇਆ, ਲੋਕਾਂ ਨੇ ਧਾਰਮਿਕ ਸਥਾਨ ਢਾਹ ਦਿੱਤੇ। ਕਿਸੇ ਨੇ ਮਸਜਿਦਾਂ ਬਣਾ ਲਈਆਂ ਮੰਦਰ ਢਾਹ ਕੇ, ਤੇ ਜਦੋਂ ਦੂਜਿਆਂ ਦੀ ਸਰਕਾਰ ਆਈ, ਉਹਨਾਂ ਨੇ ਮਸਜਿਦਾਂ ਢਾਹ ਕੇ ਮੰਦਰ ਬਣਾ ਲਏ। ਪਰ ਆਹ ਦੇਖੋ, ਇਹ ਮਸਜਿਦ ਜਾਂ ਮਸੀਤ ਕਹਿੰਦੇ ਆ ਇਹਨੂੰ। ਅਜੇ ਤੱਕ ਵੀ ਮੈਂ ਜਿਹੜੀ ਚੀਜ਼ ਵਿਖਾ ਰਿਹਾ, ਆਹ ਦੇਖੋ ਇੱਥੇ, ਕਿੱਥੇ ਗਈ, ਆਹ ਦੇਖੋ, ਆਹ ਚੀਜ਼ ਇਹਨਾਂ ਦੇ ਘਰ ਦੇ ਵਿੱਚ ਆ ਰਹੀ ਸੀ, ਪਰ ਫਿਰ ਵੀ ਇਹਨਾਂ ਨੇ ਢਾਈ ਨਹੀਂ ਆ, ਕਿਉਂਕਿ ਪਾਛੋਂ ਵਾਲੀ ਉਹ ਦਿਸ਼ਾ ਵਾ ਜਿੱਧਰ ਨੂੰ ਮੁਸਲਮਾਨ ਭਰਾ ਮੂੰਹ ਕਰਕੇ ਨਮਾਜ਼ ਅਦਾ ਕਰਦੇ ਆ। ਸੋ ਪੰਜਾਬ ਦੇ ਵਿੱਚ ਬਹੁਤ ਇੱਦਾਂ ਦੇ ਪੁਰਾਣੇ ਸਥਾਨ ਹੈਗੇ ਮੁਸਲਮਾਨ ਭਰਾਵਾਂ ਦੇ, ਜਿਹੜੇ ਅੱਜ ਤੱਕ ਢਾਏ ਨਹੀਂ ਗਏ, ਅੱਜ ਤੱਕ ਵੀ ਸੁਰੱਖਿਅਤ ਨੇ। ਸੋ ਮੁਸਲਮਾਨ ਭਰਾ ਇੱਦਾਂ ਦੇ ਸਥਾਨਾਂ ਦੀ ਵੀ ਸੰਭਾਲ ਕਰਨ। ਪਰ ਲਹਿੰਦੇ ਪੰਜਾਬ ਪਾਕਿਸਤਾਨ ਵਿੱਚ ਬੜੇ ਗੁਰਦੁਆਰੇ ਜਾਂ ਤਾਂ ਢਾਹ ਦਿੱਤੇ ਗਏ ਤੇ ਜਾਂ ਉਹਨਾਂ ਦੇ ਮਲਬਾ ਵਗੈਰਾ ਬਹੁਤ ਖਸਤਾ ਹਾਲਤ ਵਿੱਚ ਹੈ। ਜ਼ਿਆਦਾ ਤੁਸੀਂ ਦੇਖਣਾ ਹੋਵੇ ਨਾ, ਭਾਈ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹ ਤਕਰੀਬਨ ਪਾਕਿਸਤਾਨ ਲਹਿੰਦੇ ਪੰਜਾਬ ਵਿੱਚ ਜਾ ਕੇ ਇੱਦਾਂ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਆ ਕਿ ਕਿਹੜੇ ਗੁਰਦੁਆਰੇ ਦੀ ਦੁਰਦਸ਼ਾ ਦੁਰਦਸ਼ਾ ਕਿੱਦਾਂ ਹੋਈ, ਕਿੱਦਾਂ ਢਾਇਆ ਗਿਆ, ਕਿੱਦਾਂ ਕਬਜ਼ਾ ਕੀਤਾ ਗਿਆ। ਪਰ ਆਹ ਦੇਖ ਲਓ, ਤੁਹਾਡੇ ਸਾਹਮਣੇ ਮਸੀਤ ਬਣੀ ਹੋਈ ਹੈ, ਇਹਨੂੰ ਅੱਜ ਤੱਕ ਵੀ ਢਾਇਆ ਨਹੀਂ ਗਿਆ। ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾਵਾਂ। ਦੇਖੋ, ਪੁਰਾਣੀਆਂ ਚੀਜ਼ਾਂ ਇਹਦੀਆਂ ਹਜੇ ਵੀ ਉਵੇਂ ਜਿਉਂ ਦੀਆਂ ਤਿਉਂ ਬਣੀਆਂ ਹੋਈਆਂ ਨੇ। ਆਹ ਮੀਨਾਰ ਦੇਖ ਲਓ, ਉਵੇਂ ਬਣੇ ਹੋਏ ਨੇ। ਆਹ ਦੇਖੋ, ਪੁਰਾਣੀ ਚੀਜ਼ ਆ, ਅਜੇ ਉਵੇਂ ਸਾਂਭ ਕੇ ਰੱਖੀ ਹੋਈ ਹੈ, ਇਹਨੂੰ ਢਾਇਆ ਤੱਕ ਨਹੀਂ ਗਿਆ ਹਜੇ ਤੱਕ, ਤੇ ਨਾ ਹੀ ਪੰਜਾਬੀ ਇਹ ਚੀਜ਼ਾਂ ਢਾਉਂਦੇ ਆ ਕਿਸੇ ਦੀਆਂ। ਆਹ ਦੇਖੋ, ਪੰਛੀ ਬੈਠਾ ਉੱਤੇ। ਬਹੁਤ ਪੁਰਾਣੀ ਹੈ ਇਹ ਮਸੀਤ, ਬਹੁਤ ਖਸਤਾ ਹਾਲਤ ਵਿੱਚ ਹੈ। ਮੁਸਲਮਾਨ ਭਰਾਵਾਂ ਨੂੰ ਵੀ, ਕਿਉਂਕਿ ਅਜੇ ਤੱਕ ਕਿਸੇ ਦਾ ਕਬਜ਼ਾ ਨਹੀਂ ਹੈ, ਉਵੇਂ ਪਈ ਆ। ਸੋ ਇਹਨੂੰ ਤਿਆਰੀ ਕਰਕੇ ਇੱਥੇ ਅੱਲਾਹ ਤਾਲਾ ਦੀ ਇਬਾਦਤ ਕਰ ਸਕਦੇ ਆ।